ਮੈਟਰੋ ਝਿਲਮਿਲ ਚ ਆਇਆ ਸੀਗਾ, ਮੇਰੇ ਛੇ ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਔਰ ਮੇਰੇ ਮੈਂ ਤਾਂ ਤਿੰਨ ਫੁੱਟੀ ਵੀ ਲੈ ਕੇ ਜਾ ਸਕਦਾ। ਇਹ ਦੇਖੋ, ਸੰਵਿਧਾਨ ਦੇ ਵਿੱਚ ਤਿੰਨ ਫੁੱਟੀ ਵੀ ਅਲਾਊਡ ਹੈ ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ। ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ। ਇਹ ਦੇਖ ਲਓ ਸਾਧ ਸੰਗਤ ਜੀ, ਕਿੰਨਾ ਸਿੱਖਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਅੰਦਰ।
ਤੁਸੀਂ ਦੇਖ ਰਹੇ ਹੋ Live Punjabi TV ਤੇ ਮੈਂ ਹਾਂ ਤੁਹਾਡੇ ਨਾਲ ਹੀਨਾ ਕਨੋਜੀਆ। ਇੱਕ ਅੰਮ੍ਰਿਤਧਾਰੀ ਸਿੱਖ ਨੂੰ ਮੈਟਰੋ ਸਟੇਸ਼ਨ ਦੇ ਉੱਤੇ ਕਿਰਪਾਨ ਕਰਕੇ ਰੋਕਿਆ ਗਿਆ ਹੈ, ਜਿਸ ਦੀ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਵਾਇਰਲ ਹੋ ਰਹੀ ਹੈ। ਦੱਸਦੀ ਹੈ ਕਿ ਦਿੱਲੀ ਕਮੇਟੀ ਦੇ ਪ੍ਰਧਾਨ ਹਰਮੀਤ ਸਿੰਘ ਕਾਲਕਾ ਹੁਣਾਂ ਦੇ ਵੱਲੋਂ ਇਹ ਵੀਡੀਓ ਸਾਂਝੀ ਕੀਤੀ ਗਈ ਹੈ ਤੇ ਇਸ ਸ਼ਖਸ ਨੂੰ ਅਪੀਲ ਕੀਤੀ ਗਈ ਹੈ ਕਿ ਇਹ ਜੋ ਕੋਈ ਵੀ ਹੈ ਉਹ ਸਾਹਮਣੇ ਆਵੇ ਤਾਂ ਜੋ ਅਸੀਂ ਕਾਨੂੰਨੀ ਕਾਰਵਾਈ ਕਰ ਸਕੀਏ, ਕਿਉਂਕਿ ਬੇਹੱਦ ਹੀ ਹੈਰਾਨ ਕਰ ਦੇਣ ਵਾਲਾ ਤੇ ਪਰੇਸ਼ਾਨ ਕਰ ਦੇਣ ਵਾਲਾ ਵੀ ਮਾਮਲਾ ਹੈ ਕਿ ਕਿਸ ਤਰੀਕੇ ਸਿੱਖਾਂ ਨੂੰ ਰੋਕਿਆ ਜਾ ਰਿਹਾ ਹੈ ਕਿਰਪਾਨ ਪਾਉਣ ਤੋਂ। ਜੀ ਹਾਂ, ਦੱਸਦੀ ਹੈ ਕਿ ਬੀਤੇ ਕੁਝ ਦਿਨ ਪਹਿਲਾਂ ਵੀ ਇੱਕ ਅਜਿਹਾ ਹੀ ਮਾਮਲਾ ਸਾਹਮਣੇ ਆਇਆ ਸੀ। ਹਾਲਾਂਕਿ ਏਅਰਪੋਰਟ ਤੋਂ ਤਾਂ ਅਕਸਰ ਹੀ ਅਜਿਹੇ ਮਾਮਲੇ ਸਾਹਮਣੇ ਆਉਂਦੇ ਰਹਿੰਦੇ ਨੇ ਜਦੋਂ ਸਿੱਖਾਂ ਨੂੰ ਰੋਕ ਦਿੱਤਾ ਜਾਂਦਾ ਹੈ। ਕਈ ਵਾਰ ਤਾਂ ਉਹਨਾਂ ਨੂੰ ਚੈਕਿੰਗ ਕਰਨ ਵਾਸਤੇ ਦਸਤਾਰ ਉਤੋਂ ਉਤਾਰਨ ਵਾਸਤੇ ਵੀ ਕਿਹਾ ਜਾਂਦਾ ਹੈ। ਤਾਂ ਬੇਹੱਦ ਹੀ ਸ਼ਰਮਨਾਕ ਹੈ ਅਤੇ ਸੁਰੱਖਿਆ ਕਰਮੀਆਂ ਦੇ ਵੱਲੋਂ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਰੋਕਿਆ ਗਿਆ ਹੈ ਕਿ ਉਹ ਕਿਰਪਾਨ ਪਾ ਕੇ ਅੰਦਰ ਨਹੀਂ ਜਾ ਸਕਦੇ। ਹਾਲਾਂਕਿ ਹਰਮੀਤ ਸਿੰਘ ਕਾਲਕਾ ਉਹਨਾਂ ਦੇ ਵੱਲੋਂ ਇਹ ਵੀ ਗੱਲ ਕਹੀ ਗਈ ਹੈ ਕਿ ਛੇ ਇੰਚੀ ਦੀ ਜੋ ਕਿਰਪਾਨ ਹੈ ਉਸ ਨੂੰ ਪਾਉਣ ਦੀ ਇਜਾਜ਼ਤ ਹਰ ਥਾਂ ਤੇ ਸਿੱਖਾਂ ਨੂੰ ਦਿੱਤੀ ਗਈ ਹੈ ਕਿ ਭਾਵੇਂ ਉਹ ਏਅਰਪੋਰਟ ਹੋਵੇ, ਭਾਵੇਂ ਟ੍ਰੇਨ ਹੋਵੇ, ਭਾਵੇਂ ਮੈਟਰੋ ਸਟੇਸ਼ਨ ਕਿਉਂ ਨਾ ਹੋਵੇ, ਛੇ ਇੰਚੀ ਦੀ ਕਿਰਪਾਨ ਜਿਹੜੀ ਉਹ ਸਿੱਖ ਪਾ ਸਕਦੇ ਨੇ। ਤਾਂ ਹੁਣ ਦਿੱਲੀ ਤੋਂ ਇਹ ਮਾਮਲਾ ਸਾਹਮਣੇ ਆਇਆ ਹੈ। ਝਿਲਮਿਲ ਮੈਟਰੋ ਸਟੇਸ਼ਨ ਦੱਸਿਆ ਜਾ ਰਿਹਾ ਹੈ ਦਿੱਲੀ ਦਾ, ਜਿੱਥੇ ਇੱਕ ਅੰਮ੍ਰਿਤਧਾਰੀ ਸਿੱਖ ਨੂੰ ਕਿਰਪਾਨ ਕਰਕੇ ਰੋਕ ਲਿਆ ਗਿਆ ਤੇ ਉਸ ਨੂੰ ਅੰਦਰ ਜਾਣ ਦੀ ਇਜਾਜ਼ਤ ਨਹੀਂ ਦਿੱਤੀ ਗਈ ਤੇ ਉਸ ਨੂੰ ਕਿਹਾ ਗਿਆ ਕਿ ਉਹ ਕਿਰਪਾਨ ਪਾ ਕੇ ਅੰਦਰ ਨਹੀਂ ਜਾ ਸਕਦੇ। ਅਤੇ ਇਸ ਤੋਂ ਬਾਅਦ ਸਿੱਖ ਵਿਅਕਤੀ ਨੂੰ ਗੁੱਸਾ ਆ ਗਿਆ ਤੇ ਉਸ ਦੇ ਵੱਲੋਂ ਫਿਰ ਵੀਡੀਓ ਬਣਾਈ ਗਈ ਤੇ ਹੁਣ ਇਹ ਵੀਡੀਓ ਸੋਸ਼ਲ ਮੀਡੀਆ ਦੇ ਉੱਤੇ ਤੇਜ਼ੀ ਦੇ ਨਾਲ ਵਾਇਰਲ ਹੋ ਰਹੀ ਹੈ। ਝਿਲਮਿਲ ਮੈਟਰੋ ਸਟੇਸ਼ਨ ਦੀ ਇਹ ਵੀਡੀਓ ਹੈ। ਤੁਹਾਨੂੰ ਇਹ ਵੀਡੀਓ ਵੀ ਦਿਖਾਉਂਦੇ ਆ ਕਿ ਕਿਸ ਤਰੀਕੇ ਇੱਕ ਫੌਜੀ ਜੋ ਸੁਰੱਖਿਆ ਕਰਮੀ ਹੈ ਮੈਟਰੋ ਸਟੇਸ਼ਨ ਦੇ ਉੱਤੇ, ਉਹ ਇਸ ਅੰਮ੍ਰਿਤਧਾਰੀ ਸਿੱਖ ਨੂੰ ਰੋਕ ਦਿੰਦਾ ਹੈ ਕਿ ਉਹ ਕਿਰਪਾਨ ਪਾ ਕੇ ਅੰਦਰ ਨਹੀਂ ਜਾ ਸਕਦਾ, ਜਿਸ ਤੋਂ ਬਾਅਦ ਰੋਸ ਜ਼ਾਹਿਰ ਕਰਦਿਆਂ ਹੋਇਆਂ ਇਸ ਸਿੱਖ ਵਿਅਕਤੀ ਦੇ ਵੱਲੋਂ ਵੀਡੀਓ ਬਣਾਈ ਗਈ, ਜਿਸ ਦੇ ਵਿੱਚ ਉਸ ਦਾ ਗੁੱਸਾ ਸਾਫ਼ ਤੌਰ ਤੇ ਝਲਕ ਰਿਹਾ ਹੈ ਕਿ ਆਖਿਰਕਾਰ ਕਿਉਂ ਸਿੱਖਾਂ ਦੇ ਨਾਲ ਅਜਿਹਾ ਕੀਤਾ ਜਾ ਰਿਹਾ ਹੈ। ਤੁਹਾਨੂੰ ਵੀਡੀਓ ਦਿਖਾਉਂਦੇ ਹਾਂ।
ਇਹ ਸਾਧ ਸੰਗਤ ਜੀ, ਮੈਂ ਮੈਟਰੋ ਝਿਲਮਿਲ ਚ ਆਇਆ ਸੀਗਾ, ਮੇਰੇ ਛੇ ਇੰਚ ਦੀ ਕਿਰਪਾਨ ਪਾਈ ਹੈ। ਇਹ ਪੁਲਿਸ ਵਾਲਾ ਆਫੀਸਰ ਹੈ ਇੱਕ, ਇਹ ਮੈਨੂੰ ਅੰਦਰ ਨਹੀਂ ਜਾਣ ਦੇ ਰਿਹਾ। ਮੈਂ ਡੇਲੀ ਇੱਥੇ ਮੈਟਰੋ ਚ ਆਉਂਦਾ, ਮੇਰੇ ਮਾਤਾ ਤੇ ਡੇਲੀ ਝਿਲਮਿਲ ਆ ਰਿਹਾ, ਡੇਲੀ ਆ ਰਿਹਾ, ਜਾ ਰਿਹਾ, ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਇਹ ਕੋਈ ਅਲੱਗ ਹੀ ਬੰਦਾ ਲੱਗ ਰਿਹਾ ਤੇ ਐਕਟੀਵਿਟੀ ਕਰ ਰਿਹਾ ਤੇ ਕਹਿ ਰਿਹਾ ਕਿ ਇਹ ਇਹ 'ਚ ਕਿਰਪਾਨ ਪਾ ਕੇ ਨਹੀਂ ਜਾ ਸਕਦੇ। ਆ ਦੇਖੋ, ਅ, ਦੇਸ਼ ਦੇ ਵਿੱਚ ਦੇਖੋ ਕੀ ਇਹ ਸਿੱਖਾਂ ਵਾਸਤੇ ਕੀਤਾ ਜਾ ਰਿਹਾ, ਕੀ ਕਾਨੂੰਨ ਨੇ ਇਹ। ਇੱਥੇ ਇੱਕ ਪੁਲਿਸ ਆਫੀਸਰ ਹੈ, ਮੈਂ ਅਗਲੇ ਸਟੇਸ਼ਨ ਤੇ ਜਾਵਾਂਗਾ, ਉੱਥੋਂ ਦੀ ਮੈਂ ਵਿੱਚ ਬਹਿ ਜਾਵਾਂਗਾ ਜਾ ਕੇ। ਤੇ ਇਹ ਜ਼ਬਰਦਸਤੀ ਜਾਣ ਕੇ ਕੋਈ ਗਲਤ ਅਨਸਰ ਖੜਾ ਹੈ, ਕੋਈ ਐਕਟੀਵਿਟੀ ਗਲਤ ਕਰ ਰਿਹਾ ਪੁਲਿਸ ਵਾਲਾ ਹੈ।
ਇਹ ਤਾਂ ਅਲਾਉਡ ਹੈ।
ਤੇ ਇਹ ਜਾਣਬੁੱਝ ਕੇ ਇੱਥੇ ਮੈਨੂੰ ਰੋਕਿਆ ਗਿਆ ਸਟੇਸ਼ਨ ਦੇ ਉੱਤੇ। ਇਹ ਸਿੱਖਾਂ ਨਾਲ ਦੇਖੋ ਕੀ ਧੱਕਾ ਹੋ ਰਿਹਾ ਇੱਥੇ ਦੇਸ਼ ਦੇ ਵਿੱਚ, ਤੇ ਬੇਇਨਸਾਫੀਆਂ ਸਿੱਖਾਂ ਨਾਲ ਹੋ ਰਹੀਆਂ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਦੇਖ ਲਓ ਬੰਦਾ ਇਹ ਜਾਣ ਨਹੀਂ ਦੇ ਰਿਹਾ ਮੈਨੂੰ। ਔਰ ਮੇਰੇ ਮੈਂ ਤਾਂ ਤਿੰਨ ਫੁੱਟੀ ਵੀ ਲੈ ਕੇ ਜਾ ਸਕਦਾ। ਇਹ ਦੇਖੋ, ਸੰਵਿਧਾਨ ਦੇ ਵਿੱਚ ਤਿੰਨ ਫੁੱਟੀ ਵੀ ਅਲਾਊਡ ਹੈ, ਤੇ ਇਹ ਪਤਾ ਨਹੀਂ ਕਿਹੜਾ ਨਵਾਂ ਸੰਵਿਧਾਨ ਇਹਨਾਂ ਨੇ ਬਣਾ ਲਿਆ, ਇੱਥੇ ਲਿਖਿਆ ਕਿ ਕਿਰਪਾਨ ਲੈ ਕੇ ਸਿੱਖ ਜਾ ਨਹੀਂ ਸਕਦਾ ਮੈਟਰੋ ਦੇ ਅੰਦਰ। ਇਹ ਦੇਖ ਲਓ ਸਾਧ ਸੰਗਤ ਜੀ, ਕਿੰਨਾ ਸਿੱਖਾਂ ਨਾਲ ਧੱਕਾ ਹੋ ਰਿਹਾ ਇਸ ਦੇਸ਼ ਦੇ ਅੰਦਰ। ਔਰ ਰੋਜ਼ ਜਾਂਦੇ ਆ ਅਸੀਂ, ਤਿਹਾੜ ਜੇਲ੍ਹ ਵੀ ਜਾਂਦੇ ਆ, ਹਾਈ ਕੋਰਟ ਵੀ ਜਾਂਦੇ ਆ, ਦਿੱਲੀ ਕੋਰਟ ਵੀ ਜਾਂਦੇ ਆ, ਅੱਜ ਤੱਕ ਕਿਸੇ ਨੇ ਕੋਈ ਐਸੀ ਗੱਲ ਨਹੀਂ ਕੀਤੀ। ਪਰ ਇਹ ਇੱਕ ਗਲਤ ਅਨਸਰ ਖੜਾ ਇੱਥੇ ਤੇ ਇਹਨੇ ਜਾਣਬੁੱਝ ਕੇ ਇਹ ਕਾਰਵਾਈ ਕੀਤੀ ਹੈ ਔਰ ਜਾਣਬੁੱਝ ਕੇ ਇੱਥੇ ਸਿੱਖਾਂ ਦਾ ਕੋਈ ਜਾਨੀ ਦੁਸ਼ਮਣ ਲੱਗਦਾ ਹੈ, ਸਿੱਖਾਂ ਨਾਲ ਇਹਦਾ ਕੋਈ ਨਾ ਕੋਈ ਮਤਭੇਦ ਹੈਗਾ। ਇਹ ਗਲਤ ਆਫੀਸਰ ਇੱਥੇ ਖੜਾ ਹੈ, ਜੋ ਸਿੱਖਾਂ ਨਾਲ ਗਲਤ ਬੇਇਨਸਾਫੀਆਂ ਕਰ ਰਿਹਾ ਖੜਾ ਹੋ ਕੇ। ਇਹ ਸਾਧ ਸੰਗਤ ਜੀ, ਚਿਲ- ਇਹ ਬੰਦਾ ਦੇਖ ਲਓ, ਅੱਛੀ ਤਰ੍ਹਾਂ ਪਛਾਣ ਲਓ। ਇਹਦੀ ਕਾਰਵਾਈ ਆਪਾਂ ਥਾਣੇ 'ਚ ਕਰਾਂਗੇ ਜਾ ਕੇ, ਤੇ ਮੈਂ ਕੱਲ ਪਾਰਲੀਮੈਂਟ ਸਟਰੀਟ ਵੀ ਜਾਵਾਂਗਾ ਤੇ ਮੈਂ ਕੱਲ ਜੰਤਰ ਮੰਤਰ ਧਰਨੇ ਤੇ ਵੀ ਬੈਠਾਂਗਾ। ਇਹ ਦੇਖ ਲਓ ਸਾਧ ਸੰਗਤ ਜੀ, ਇਹ ਬੰਦਾ ਦੇਖੋ, ਇਹ ਪੁਲਿਸ ਵਾਲੇ ਨੇ ਜਾਣ ਬੁੱਝ ਕੇ ਇਹਨਾਂ ਨੇ ਸਾਰਾ ਇਹ ਕੰਮ ਕੀਤਾ ਹੈ।
ਤੁਸੀਂ ਦੇਖ ਰਹੇ ਹੋ Live Punjabi TV.